ਸਰਦਾਰ ਜਸਵੰਤ ਸਿੰਘ ਜੀ ਬੰਬੇ ਗਵਰਨਮੈਂਟ ਹਸਪੀਟਲ ਦੇ ਚ ਜੋ ਉੱਗੇ ਸਰਜਨ ਲੱਗੇ ਹੋਏ ਨੇ ਸਿੰਧ ਦੇ ਇਲਾਕੇ ਨਾਲ ਤੱल्लुक ਰੱਖਦੇ ਨੇ ਉਹਨਾਂ ਨੇ ਮੈਨੂੰ ਇੱਕ ਚਸ਼ਮਦੀਦ ਵਾਕਿਆ ਦੱਸਿਆ ਤਾਂ ਮੈਂ ਤੁਹਾਨੂੰ ਦੱਸ ਸਰਵਨ ਕਰਾਵਾਂ ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ ਗੈਨੀ ਜੀ ਥੋੜੀ ਮੈਂ ਜਾਣਕਾਰੀ ਬਤਾਵਾਂ ਆਖਣ ਲੱਗਾ ਗੋਗਿਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾ ਕਿਸੇ ਆਪਰੇਸ਼ਨ ਦੇ ਬਿਨਾ ਕਿਸੇ ਦਵਾਈ دارو ਦੇ ਤੋਂ ਮੈਨੂੰ ਕਹਿ ਲੱਗੇ ਸਰਦਾਰ ਜਸਵੰਤ ਸਿੰਘ ਅਸੀਂ ਦਾਵਾ ਕੀਤਾ ਐਸਾ ਹੋਈ ਨਹੀਂ ਸਕਦਾ ਉਹ ਕਹਿੰਦਾ ਕਿ ਮੈਨੂੰ ਦਿਖਾਣਾ ਹੈ ਪ੍ਰੀਖਸ਼ਰਤ ਹੈ ਇਸ ਹਸਪੀਟਲ ਦੇ ਤੁਸੀਂ ਜਿੰਨੇ ਡਾਕਟਰ ਹੋ ਮੈਨੂੰ ਸਰਟੀਫਿਕੇਟ ਦੇੋਗੇ ਕਿ ਮੈਂ ਐਸਾ ਕੀਤਾ ਹੈ ਤੇ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲਿਆ ਫੇ ਠੀਕ ਹੈ ਸਰਟੀਫਿਕੇਟ ਤੈਨੂੰ ਦੇਾਂਗੇ ਪ੍ਰਮਾਣ ਪੱਤਰ ਤੈਨੂੰ ਦੇਾਂਗੇ ਜੇ ਤੂੰ ਇਹ ਕਰ ਸਕੇਂ ਇੱਕ ਬੰਦਾ ਉਸਨੇ ਲਿਟਾ ਦਿੱਤਾ तो आखिर पहले मुँह वेखो यबानेखो सबत है कि नहीं सारे डॉक्टर ने देखी ब ठीक है जबान है बोल भी सकता है, ठीक है सारे डॉक्टर के सामने उसने जबान कट्टी डॉक्टर की हथेली तो रख दी वेखो जबान है कि नहीं एक, एक ने वेखी बॉम्बे की गल एक रिश्ते भावे उसने रशिया तक दिखाया सारी दुनिया ही दिखाई पर उसने सारे डॉक्टर ने तस्लीम कर लिया भी हाँ ये जबान है आखन लगा उसका मूँह भी वेखो ਜ਼ਬਾਨ ਕੱਟੀ ਹੋਈ ਹੈ ਕਿ ਨਹੀਂ ਵੇਖਿਆ ਖੂਨ ਵਗ ਰਿਹਾ ਹੈ ਜ਼ਬਾਨ ਕੱਟੀ ਹੋਈ ਹੈ ਆਖਿਆ ਹੁਣ ਮੈਂ ਜੋੜਨ ਲੱਗਾ ਉਹ ਜ਼ਬਾਨ ਦਾ ਟੁਕੜਾ ਉਹਦੇ ਮੂੰਹ ਚ ਪਾ ਦਿੱਤਾ ਕੁਝ ਮੰਤਰ ਪੜੇ ਆਖਿਆ ਹੁਣ ਵੇਖ ਲੋ ਉਹ ਬੋਲਣ ਲੱਗ ਪਿਆ ਤੇ ਗੋਗਿਆ ਪਾਸ਼ਾ ਕਹਿਣ ਲੱਗਾ ਹੁਣ ਦੇਵ ਮੈਨੂੰ ਸੜ ਕੇ ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਗਿਆ ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਛੁਡਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਮੈਂ ਸੜ ਕੇ ਨਹੀਂ ਦੇ ਸਕਦਾ ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਅਕਲ ਤੋਂ ਜਿਹੜੀ ਪਰੇ ਦੀ ਗੱਲ ਐ ਤੇ ਗੋਗਿਆ ਪਾਸ਼ਾ ਪਿਆ ਦਿਖਾਂਦਾ ਉਹਨੂੰ ਅਵਤਾਰ ਮੰਨ ਲਈ ਉਹਦਾ ਲੜਕਾ ਹੁਣ ਦਿਖਾਂਦਾ ਪਿਆ ਉਹਨੂੰ ਸੰਤ ਮੰਨ ਲਈ ਗਏ ਪਰਮਪੁਰਖ ਮੰਨ ਲਈਏ ਇਸ ਤਰ੍ਹਾਂ ਦੇ ਮਦਾਰੀ ਕਰੋੜਾ ਨੇ ਕੁਮ ਰਹਿਣਾ ਨਾਟਕ ਚੇਟਕ ਕੀਏ ਕੁ ਕਾਜਾ ਪ੍ਰਭ ਲੋਗਨ ਕੇ ਆਵਤ ਲਾਜਾ ਪਰ ਹਿੰਦੁਸਤਾਨ ਦੀ ਇਸਤਰੀ ਜਾਤ ਨੇ ਕਿ ਮੈਂ ਕਰਨੀ ਸਾਈਂ ਬਾਬੇ ਨੂੰ ਅਵਤਾਰ ਬਣਾ ਦਿੱਤਾ ਕਿਉਂਕਿ ਹਿਰਦੇ ਦੇ ਤਲ ਤੇ ਜਿੰਦੀ ਹੈ ਮਸਤਕ ਦੇ ਤਲ ਤੇ ਨਹੀਂ ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ ਪਹਿਲੇ ਪਹਿਲੇ ਇਹਨਾਂ ਨੇ ਬਣਾਇਆ ਆਧਾ ਸਵਾਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਵੀ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ ਤੁਸੀਂ ਦੇਖ ਲਓ ਜਿਆਦਾ ਇਕੱਠ ਇਹਨਾਂ ਦਾ ਹੋਵੇਗਾ ਕਿਦਰੇ ਕੋਈ ਤਾਗੇ ਤਵੀਜ਼ ਦੇਣ ਵਾਲਾ ਆਜਾ ਸਹੀ आले ਦੁਆਲੇ ਫਿਰ ਨਾਰੀਆਂ ਦਾ ਹੀ ਇਕੱਠ ਬੀਵੀਆਂ ਦਾ ਹੀ ਇਕੱਠ ਵੀ بڑے ਸੰਤ ਜੀ ਆਏ ਨੇ ਮਾਨ ਗਏ ਨੇ ਆਏ ਨੇ ਪਰਮਪੁਰਖ ਆਏ ਨੇ ਕੋਈ ਕੁਝ ਅਕਲ ਤੋਂ ਵੀ ਕੰਮ ਲੈ ਮਸਤਕ ਤੋਂ ਵੀ ਕੰਮ ਲੈ ਪਰਮਪੁਰਖ ਦੀ ਕੀ ਪਹਿਚਾਣ ਹੁੰਦੀ ਕੋਈ ਲੰਬੇ ਚੋਲੇ ਕੋਈ ਤਾਗੇ ਤਵੀਜ਼ ਕੋਈ ਲੰਬੀਆਂ ਮਾਲਾਂ ਗੁਰਬਾਣੀ ਵੀ ਪੜ ਮਾਥੇ ਤਿਲਕ ਹੱਥ ਮਾਲਾ ਵਾਣਾ ਲੋਗਨ ਰਾਮ ਖਿਲਾਉਣਾ ਜਾਣਾ ਮਾਲਾ ਤਾਂ ਹੈ ਕਿਧਰੇ ਬੈਠ ਕੇ ਤੂੰ ਮੂਲ ਮੰਤਰ ਤੇ ਗੁਰਮੰਤਰ ਜਪ